ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਫਗਵਾੜੇ ਦੇ ਵਿੱਚ Raj car bazar ਦੇ। ਬਹੁਤ ਹੀ ਵਧੀਆ ਕਾਰਾਂ ਤੇ ਵਧੀਆ ਰੇਟ ਦੇ ਉੱਤੇ। ਰਾਜ ਭਾਜੀ ਸਾਡੇ ਨਾਲ ਆ। ਦੱਸੋ ਜੀ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਬਸ ਠੀਕ ਹੈ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Raj car Phagwara ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਪਣੀ ਲੋਕੇਸ਼ਨ ਹੈਗੀ ਆ Banga road Phagwara bypass near ਤੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਬਹੁਤ ਯੂਨੀਕ ਤੇ ਘੱਟ ਚੱਲੀਆਂ ਕਾਰਾਂ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ 2025 ਮਾਡਲ, 8000 ਕਿਲੋਮੀਟਰ ਚੱਲੀ, ਸਨਰੂਫ ਵਾਲੀ ਵੈਨਿਊ।
ਠੀਕ ਹੈ ਭਾਜੀ। ਕਿੰਨੀ ਚੱਲੀ ਭਾਜੀ?
8000 ਕਿਲੋਮੀਟਰ।
8000?
ਹਾਂਜੀ, ਬਿਲਕੁਲ 8000 ਚੱਲੀ ਹੈ।
25 ਮਾਡਲ।
ਮੈਂ ਕਿਹਾ 6 ਮਹੀਨੇ ਪੁਰਾਣੀ ਕਾਰ ਹੈ ਜੀ ਇਹ।
ਅੱਛਾ ਭਾਜੀ।
ਤੇ ਪੈਟਰੋਲ ਦੇ ਵਿੱਚ ਕਾਰ ਆ ਤੇ ਇਹ ਬਹੁਤ ਛੋਟਾ ਜਿਹਾ ਇਹਦਾ ਰੇਟ ਰੱਖਣਾ ਆਪਾਂ। ਉੱਦਾਂ ਸਾਰੇ 9.5 ਲੱਖ ਡਿਮਾਂਡ ਕਰਦੇ ਆ, ਆਪਾਂ ਇਹ 9 ਲੱਖ ਰੁਪਏ ਦੀ ਕਾਰ ਦੇ ਦੇਵਾਂਗੇ।
9 ਲੱਖ ਰੁਪਏ ਦੇ 25 ਮਾਡਲ।
ਬਿਲਕੁਲ ਜੀ ਬਿਲਕੁਲ। ਔਰ ਵੀਰਾਂ ਦਾ ਘੱਟੋ ਘੱਟ 1.5 ਲੱਖ ਰੁਪਈਆ ਨਵੀਂ ਨਾਲੋਂ ਫਾਇਦਾ ਹੋਏਗਾ। ਹਲੇ 8000 ਚੱਲੀ ਕਾਰ ਨੂੰ ਤਾਂ ਕੁਝ ਵਿਗੜਿਆ ਵੀ ਹੈ ਨਹੀਂ ਉਹ।
ਭਾਈ ਏਜੰਸੀ ਤੋਂ ਚੱਕ ਕੇ ਲਿਆਏ?
ਉਹ ਭਾਜੀ ਤੁਹਾਨੂੰ ਦੱਸਾਂ, NRI ਭਰਾਵਾਂ ਦੀ ਕਾਰ ਆ ਤੇ ਬੰਦੇ ਬਾਹਰ ਚਲੇ ਗਏ ਨੇ ਤੇ ਜਾਂਦੇ ਹੋਏ ਸਾਨੂੰ ਦੇ ਗਏ ਸੀਗੇ।
ਠੀਕ ਆ ਭਾਜੀ। ਵਾਹ ਜੀ ਵਾਹ। ਠੀਕ ਆ ਜੀ, ਆਓ ਜੀ ਅਗਲੀ ਦਿਖਾਓ ਭਾਜੀ ਕਾਰ।
ਆਓ ਜੀ, ਹੁਣ ਦੂਜੀ ਕਾਰ ਦਿਖਾਈਏ। ਤੇ ਦੂਜੀ ਕਾਰ ਹੈਗੀ ਹੈ ਜੀ ਵੈਨਿਊ IMT 2022 model, petrol ਦੇ ਵਿੱਚ 39,000 ਕਿਲੋਮੀਟਰ ਚੱਲੀ।
Venue। ਓਕੇ ਜੀ, IMT ਬਾਰੇ ਦੱਸਿਓ ਭਾਜੀ ਕੁਛ।
IMT ਦੇ ਵਿੱਚ ਇਹ ਹੁੰਦਾ ਜੀ ਸਰ, ਇਹਦੇ ਵਿੱਚ ਗੇਅਰ ਵੀ ਹੁੰਦੇ ਆ ਤੇ ਵਿਦਆਊਟ ਕਲਚ ਕਾਰ ਆ। ਤੁਸੀਂ ਦੋਨਾਂ ਦੀ ਫੀਲਿੰਗ ਲੈ ਸਕਦੇ ਆ, ਆਟੋਮੈਟਿਕ ਵੀ ਚਲਾ ਸਕਦੇ ਆ ਤੇ ਗੇਅਰ ਪਾ ਕੇ ਵੀ ਚਲਾ ਸਕਦੇ ਆ।
ਠੀਕ ਆ ਭਾਜੀ।
ਠੀਕ ਹੈ ਜੀ,
ਓਕੇ, ਸਪੈਸ਼ਲ ਕਾਰ ਹੋਊਗੀ। ਦੋਨਾਂ ਵੀਰਾਂ ਭਰਾਵਾਂ ਨੇ ਸਵਾਦ ਲੈਣਾ ਹੋਵੇ ਤੇ ਆਹ ਕਾਰ ਲੈ ਜਾਓ।
ਬਿਲਕੁਲ ਜੀ। ਇਹ ਵੀ ਸਨਰੂਫ ਵਾਲਾ ਮਾਡਲ SX ਦੇ ਵਿੱਚ ਆ, ਨਵੀਂ ਇਹ ਵੀ 13.5 ਲੱਖ ਰੁਪਏ ਦੀ ਕਾਰ ਆ।
ਠੀਕ ਆ ਜੀ।
ਪਰ ਤੁਹਾਡਾ ਵੀਰ, ਲੋਕੀ ਦੇਖੋ ਇਹਨਾਂ ਕਈ 8 ਲੱਖ ਮੰਗਦੇ, ਕੋਈ 8.5 ਲੱਖ ਮੰਗਦੇ ਆ।
ਠੀਕ ਆ ਜੀ।
ਆਪਾਂ ਇੱਕ ਛੋਟੀ ਜਿਹੀ ਗੱਲ ਕਰਨੀ ਹੈ, ਕੋਈ ਫਾਲਤੂ ਰੇਟ ਨਹੀਂ ਮੰਗਣਾ ਹੈਗਾ। 7.5 ਲੱਖ ਰੁਪਏ ਦੀ ਨੈਟ ਵੈਟ ਕਾਰ ਦੇ ਦੇਵਾਂਗੇ। ਅਲੋਏ ਐਕਸਟਰਾ ਲੱਗੇ ਆ, ਪ੍ਰੋਜੈਕਟਰ ਲਾਈਟਾਂ ਦੀ ਆ।
ਪ੍ਰੋਜੈਕਟਰ ਲਾਈਟਾਂ ਵਾਲੀ ਹੈ ਭਾਜੀ ਇਹ?
ਅਲੋਏ ਚੈੱਕ ਕਰਾ ਦਿਓ ਭਾਜੀ ਇਹਨਾਂ ਨੂੰ।
ਵਾਹ ਜੀ ਵਾਹ। ਆਹ ਹਾ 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 ਆ ਭਾਜੀ, ਆ ਤਾਂ ਸ਼ਾਨ ਬਾਨ ਆ ਜਿਹੜੀ ਕਾਰ ਤੁਸੀਂ ਲੈ ਆਂਦੀ ਆ ਇਹ। ਇਹ
ਇਹ ਭਾਜੀ ਦੇਖੋ ਜੀ, ਦੋ ਕਾਰਾਂ ਤੁਹਾਡੇ ਲਈ ਅੱਜ ਤੁਹਾਡਾ ਵੀਰ ਲੱਭ ਕੇ ਲਿਆਇਆ ਵਾ ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ? ਜਿਹੜੇ ਭਾਈ ਪੈਟਰੋਲ 'ਚ ਨਹੀਂ ਮਿਲਦੀ?
ਹਾਂਜੀ, ਡੀਜ਼ਲ ਦੇ ਵਿੱਚ। ਨਹੀਂ ਭਾਜੀ ਦੇਖੋ, ਹੁਣ ਇਹ ਡੀਜ਼ਲ ਕਾਰਾਂ ਨਾ ਲੋਕੀ ਇੰਨੇ ਸੈਟੀਸਫਾਈ ਆ ਕਿਉਂਕਿ ਇਹਦੀ ਐਵਰੇਜ ਹੈਗੀ 25 28 ਦੇ ਵਿੱਚ ਤੇ ਕੋਈ ਸੇਲ ਹੀ ਨਹੀਂ ਕਰਦਾ ਹੈਗਾ।
ਠੀਕ ਆ ਭਾਜੀ।
ਤੇ ਪਰ ਤੁਹਾਡਾ ਵੀਰ ਲੱਭ ਕੇ ਲਿਆਇਆ ਵਾ 2018 ਤੇ 2017।
ਠੀਕ ਆ ਜੀ।
ਇਹ ਹੈਗੀ ਹੈ ਜੀ 2018 ਮਾਡਲ, ਡੀਜ਼ਲ ਦੇ ਵਿੱਚ, ਫਸਟ ਓਨਰ ਕਾਰ ਆ ਤੇ 80,000 ਦੇ ਕਰੀਬ ਚੱਲੀ ਹੋਈ ਆ, VDI model ਆ।
ਅੱਛਾ ਜੀ।
6.25 ਲੱਖ ਸਾਡੀ ਆਸਕਿੰਗ ਆ, 6 ਲੱਖ ਰੁਪਏ ਦੀ ਅਸੀਂ ਇਹ ਦੇ ਦੇਵਾਂਗੇ। ਬਾਕੀ ਜੇ ਕੋਈ ਵੀਡੀਓ ਦੇਖਿਆ ਹੋਵੇ ਹੋਰ ਵੀ ਥੋੜਾ ਬਹੁਤਾ ਮਾਨਤਾਨ ਕਰ ਦੇਵਾਂਗੇ ਜੀ।
ਅਲੋਏ ਟਾਇਰ ਇਹਨੂੰ ਵੀ ਐਕਸਟਰਾ ਲੱਗੇ ਆ, ਚੈੱਕ ਕਰਵਾ ਦਿਓ ਜੀ।
ਅਲੋਏ ਟਾਇਰ ਐਕਸਟਰਾ ਵਾ, ਚੈੱਕ ਕਰਵਾਓ ਜੀ ਤੁਸੀਂ ਸਰ।
ਫੇਰ ਡਿਜ਼ਾਇਰ ਆ ਗਈ ਭਾਈ, ਤੁਸੀਂ ਤਾਂ ਕਾਰਾਂ ਹੀ ਐ ਚੁਣਵੀਆਂ ਚੁਣਵੀਆਂ ਲੱਭ ਕੇ ਲਿਆਂਦੇ ਆ।
ਇਹ ਭਾਜੀ ਦੇਖੋ ਬਹੁਤ ਯੂਨੀਕ ਆ, ZDI plus, ਸਾਰਿਆਂ ਨਾਲੋਂ ਟੌਪ ਮਾਡਲ। ਇਸ ਤੋਂ ਉੱਪਰ ਡੀਜ਼ਲ ਦੇ ਵਿੱਚ ਕਾਰ ਨਹੀਂ ਆਈ ਕੋਈ ਵੀ।
ਠੀਕ ਹੈ ਭਾਈ, ਟੌਪ ਮਾਡਲ ਆ। ਭਾਈ ਪ੍ਰੋਜੈਕਟਰ ਲਾਈਟ ਵਾਲੀ।
ਟੌਪ ਮਾਡਲ, ਪ੍ਰੋਜੈਕਟਰ ਲਾਈਟਾਂ ਵਾਲੀ ਆ, ਕੰਪਨੀ ਦੇ ਅਲੋਏ ਆ, ਪੁਸ਼ ਬਟਨ ਸਟਾਰਟ ਆ, ਏਅਰ ਬੈਗ ਆ, ਡੀਫੋਗਰ ਆ, ਰੀਅਰ ਵਾਈਪਰ ਆ, ਸਾਰੇ ਦਾ ਫੀਚਰਾਂ ਨਾਲ ਭਰੀ ਹੋਈ ਕਾਰ ਆ ਜੀ ਇਹ।
ਵਾਹ ਜੀ ਵਾਹ।
ਔਰ ਸਭ ਤੋਂ ਇੱਕ ਮੇਨ ਗੱਲ ਹੈ ਵੀ ਇਹ ਚੱਲੀ 65,000 ਆ, ਓਨਰ ਜ਼ਰੂਰ ਸੈਕੰਡ ਆ, ਕਿਉਂਕਿ ਇੱਕ ਘਰਾਂ 'ਚ ਨਾਮ ਹੋ ਗਈ ਸੀਗੀ, ਚੱਲੀ ਜੈਨੂਅਨ ਕਾਰ ਹੈਗੀ ਆ।
ਠੀਕ ਹੈ ਜੀ। ਵੈਰੀ ਗੁੱਡ। ਸਮਝ ਸਕਦੇ ਹਾਂ। ਠੀਕ ਹੈ ਜੀ।
ਤੇ ਇਹ ਵੀ ਤੁਹਾਨੂੰ ਆਪਾਂ ਇਸੇ ਰੇਟ ਦੇ ਵਿੱਚ ਕਾਰ ਦੇ ਦੇਵਾਂਗੇ।
ਠੀਕ।
ਹੋਰ ਵੀ ਕੋਈ ਆਪਾਂ ਫਾਲਤੂ ਕੋਈ ਪੈਸੇ ਨਹੀਂ ਮੰਗਣੇ ਹੈਗੇ ਆਪਣੇ ਵਿਊਅਰਸ ਕੋਲੋਂ। ਛੋਟੀ ਜਿਹੀ ਗੱਲ ਕਰਾਂਗੇ, 6.25 ਲੱਖ ਮੰਗ ਕੇ 6 ਲੱਖ ਦੀ ਦੇ ਦੇਵਾਂਗੇ। ਜੇ ਕੋਈ ਆਊਗਾ ਥੋੜਾ ਬਹੁਤਾ ਹੋਰ ਮਾਨ ਤਾਨ ਕਰ ਦੇਵਾਂਗੇ, ਨਾ ਕਰਨੀ ਤਾਂ ਆਪਾਂ ਸਿੱਖੀ ਨਹੀਂ ਹੈਗੀ ਜੀ।
ਲਓ ਜੀ, ਠੀਕ ਗੱਲ ਹੈ ਭਾਜੀ।
ਠੀਕ ਹੈ, thank you ਜੀ। ਤੇ ਦੂਜੀ ਸਰ ਆਪਾਂ ਪੈਟਰੋਲ ਦੇ ਵਿੱਚ ਸਵਿਫਟ ਲੈ ਕੇ ਆਏ ਆ ਤੁਹਾਡੇ ਕੋਲੋਂ।
ਲਓ ਜੀ, ਆਂਦੇ ਕਹਿਣ ਲੱਗ ਪਏ ਮੈਨੂੰ ਲੈ ਜਾਓ, ਮੈਨੂੰ ਲੈ ਜਾਓ। ਦੇਖੋ ਜੀ।
ਉਹ ਸਰ ਦੇਖੋ, ਇਹ ਭਰਾਵਾਂ ਦੀ ਇੱਕ 18 ਮਾਡਲ ਪੈਟਰੋਲ ਦੇ ਵਿੱਚ ਕੀ ਆ ਕਿ ਇਹਦੀ ਇੰਨੀ ਕੁ ਡਿਮਾਂਡ ਆ, ਪੈਟਰੋਲ ਦੇ ਵਿੱਚ ਵੀ ਐਵਰੇਜ ਜ਼ਰੂਰ ਆ, ਪਰ ਇੱਕ ਛੋਟੇ ਸੈਗਮੈਂਟ ਦੀਆਂ ਕਾਰਾਂ ਲੱਭਦੀਆਂ ਨਹੀਂ ਹੈਗੀਆਂ।
ਠੀਕ ਹੈ ਭਾਜੀ। ਨਹੀਂ ਲੱਭਦੀਆਂ ਬਿਲਕੁਲ।
18 ਮਾਡਲ ਤੁਹਾਡਾ ਵੀਰ ਲੱਭ ਕੇ ਲਿਆਇਆ ਵਾ, 5 ਲੱਖ ਡਿਮਾਂਡ ਕਰਨੀ ਹੈ ਇਹਦੀ, ਛੋਟਾ ਜਿਹਾ ਰੇਟ ਰੱਖਣਾ ਇਹਦਾ ਵੀ 4,85,000 ਰੁਪਏ ਦੀ ਕਾਰ ਆਪਾਂ ਦੇ ਦੇਣੀ ਆ।
ਲਓ ਜੀ, ਸਵਿਫਟ ਨਾਮ ਤੁਹਾਨੂੰ ਪਤਾ ਅੱਜ ਕੱਲ ਸਰ 5 ਲੱਖ ਤੋਂ ਵੀ ਥੱਲੇ ਮਿਲ ਜਾਊਗੀ।
ਹਾਂਜੀ ਹਾਂਜੀ, Raj car bazar Phagwara.
ਆਣਾ ਕਿੱਥੇ ਆ ਜੀ? Raj car ਬਾਜ਼ਾਰ।
ਤੇ ਦੋ ਕਾਰਾਂ ਹੋਰ ਆ ਵੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ। ਤੇ ਇੱਕ ਕਾਰ ਹੋਰ ਲੱਭ ਕੇ ਲਿਆਏ ਆ ਤੁਹਾਡੇ ਲਈ ਛੋਟੀਆਂ ਦੇ ਵਿੱਚ ਆਟੋਮੈਟਿਕ।
ਆਟੋਮੈਟਿਕ ਭਾਜੀ, ਆਟੋਮੈਟਿਕ, ਛੋਟੀ ਕਾਰ ਆਟੋਮੈਟਿਕ ਭਾਜੀ।
ਹਾਂਜੀ ਹਾਂਜੀ ਭਾਜੀ, ਆਟੋਮੈਟਿਕ ਕਾਰ ਛੋਟੀਆਂ ਦੇ ਵਿੱਚੋਂ ਤਾਂ ਲੱਭਦੀ ਨਹੀਂ ਹੈਗੀ।
ਨਹੀਂ, ਮੈਂ ਸੁਣ ਕੇ ਹੈਰਾਨ ਹੋ ਗਿਆ, ਆਟੋਮੈਟਿਕ।
ਔਰ ਸਾਰੇ ਨਾਲੋਂ ਇੱਕ ਇਹਦੇ ਵਿੱਚ ਖਾਸੀਅਤ ਵੀਰ ਜੀ ਕੀ ਆ, ਇਹ ਟੌਪ ਮਾਡਲ ZXi Celerio automatic ਆ।
ਅੱਛਾ ਜੀ।
ਤੁਹਾਨੂੰ ਪਤਾ ਮਰੂਤੀ ਦਾ ਬ੍ਰਾਂਡ ਤਾਂ ਉਹਦੇ ਨਾਮ ਬਹੁਤ ਚੱਲਦਾ ਐਵਰੇਜ ਵੱਲੋਂ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਔਰ ਇਹ ਛੋਟੀਆਂ ਕਾਰਾਂ ਦੇ ਵਿੱਚੋਂ ਆਮ ਤਾਂ ਲੱਭਦੀ ਨਹੀਂ ਹੈਗੀ ਆਟੋਮੈਟਿਕ। ਜਿਹੜੇ ਵੀਰਾਂ ਨੂੰ ਆਟੋਮੈਟਿਕ ਦੀ ਜ਼ਰੂਰਤ ਹੈਗੀ ਆ, ਆਪਾਂ ਇਹਦੀ ਆਸਕਿੰਗ ਰੱਖੀ ਹੈਗੀ ਆ 4,90,000।
ਹਾਂਜੀ। ਲੋਚ 4,90,000 ਦੇ ਵਿੱਚ ਮਰੂਤੀ ਵਾਲਾ ਇੰਜਨ, ਮਰੂਤੀ ਦੀ ਗੱਡੀ, ਨਾਲੇ ਆਟੋਮੈਟਿਕ।
ਵੈਸੇ ਤੁਹਾਨੂੰ ਮਾਰਕੀਟ ਦੇ ਵਿੱਚ ਸਾਰੇ 5 ਲੱਖ ਦੀ ਦਊਗਾ ਕੋਈ, ਆਪਾਂ ਕੋਈ ਫਾਲਤੂ ਰੇਟ ਨਹੀਂ ਮੰਗਣਾ, ਆਪਾਂ ਛੋਟੀ ਜਿਹੀ ਗੱਲ ਕਰ ਦੇਣੀ ਹੈ, 4,75,000 ਦੀ ਕਾਰ ਦੇ ਦੇਣੀ ਹੈ ਇਹ।
ਠੀਕ ਹੈ ਜੀ। ਲੋ ਜੀ, ਹੋਰ ਰੇਟ ਘਟ ਗਿਆ, 4,75,000 ਚ ਆਟੋਮੈਟਿਕ।
ਤੇ ਬਾਕੀ ਦੇਖੋ ਜੀ, ਸਾਰੀਆਂ ਆਪਣੇ ਕੋਲ ਲੋਨ ਦੀ ਫੈਸਿਲਿਟੀ ਵੀ ਹੈਗੀ ਆ।
ਹਾਂਜੀ, ਠੀਕ ਹੈ ਜੀ।
1.5-2 ਲੱਖ ਰੁਪਈਆ ਲਿਆਓ ਤੇ ਕਾਰਾਂ ਲੈ ਜਾਓ। ਜਿਹਦਾ ਸਿਬਲ ਸਕੋਰ ਵਧੀਆ ਵਾ, ਆਪਾਂ ਉਹਨਾਂ ਨੂੰ ਕਾਰਾਂ 1.5-2 ਲੱਖ ਡਾਊਨ ਪੇਮੈਂਟ 'ਚ ਦੇ ਦੇਣੀਆਂ ਵਾ।
ਠੀਕ ਹੈ ਜੀ। ਲੋ ਜੀ, 1.5-2 ਲੱਖ ਲੈ ਕੇ ਆਓ ਤਾਂ ਗੱਡੀ ਜਿਹੜੀ ਮਰਜ਼ੀ ਹੱਥ ਰੱਖੋ, ਤੁਹਾਡਾ ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਇਹ ਕਾਰ ਪ੍ਰੋਵਾਈਡ ਕਰਵਾਓਗੇ।
ਠੀਕ ਹੈ ਜੀ।
ਆਹ ਲੋ ਜੀ ਐਲਟੋ।
ਆ ਇੱਕ ਛੋਟੀ ਬਜਟ ਦੀ ਕਾਰ ਹੋਰ ਹੈਗੀ ਹੈ ਜੀ, 2014 ਮਾਡਲ।
ਠੀਕ ਹੈ ਜੀ।
ਇਹਦਾ ਵੀ ਦੇਖੋ, ਹੁਣ ਕਈ ਵੀਰ ਹੁੰਦੇ ਆ ਵੀ ਆਪਾਂ ਨੂੰ ਛੋਟੇ ਬਜਟ ਦੀ ਕਾਰ ਵੀ ਲੱਭ ਕੇ ਲਿਆਓ, ਤਾਂ ਉਹਨਾਂ ਵਾਸਤੇ ਵੀ ਅਸੀਂ ਇੱਕ ਘੱਟ ਰੇਟ ਵਾਲੀ, ਘੱਟ ਸੈਗਮੈਂਟ ਵਾਲੀ ਕਾਰ ਲਿਆਂਦੀ ਆ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਤੇ 2.25 ਲੱਖ ਰੁਪਏ ਦੀ ਇਹ ਕਾਰ ਦੇ ਦੇਵਾਂਗੇ, ਆਏਗੇ ਤੇ ਥੋੜਾ ਬਹੁਤਾ ਮਾਨ ਕਰ ਦੇਵਾਂਗੇ, ਜ਼ਿਆਦਾ ਨਹੀਂ ਹੋਣਾ।
2.25 ਲੱਖ ਰੁਪਏ ਦੇ ਵਿੱਚ ਐਲਟੋ।
ਹਾਂਜੀ, ਲੱਖ ਕੁ ਰੁਪਈਆ ਜਾਂ 50, 70, 80 ਹਜ਼ਾਰ ਡਾਊਨ ਪੇਮੈਂਟ ਲਿਆਓ ਵੀ ਲੈ ਜਾਓ।
ਲੋ ਜੀ,
ਠੀਕ ਹੈ। ਇੱਕ ਤੁਹਾਡੇ ਲਈ i10 2020 model ਲਿਆਂਦੀ ਹੈ ਜੀ, ਤੇ i10 ਵੀ ਅੱਜ ਕੱਲ ਹੌਟ ਪ੍ਰੋਡਕਟ ਹੈਗਾ Hyundai ਦਾ ਛੋਟੀਆਂ ਕਾਰਾਂ ਦੇ ਵਿੱਚੋਂ।
ਬਿਲਕੁਲ ਜੀ। ਹਾਂਜੀ ਹਾਂਜੀ
ਤੇ ਐਵਰੇਜ ਵੀ ਇਹਦੀ ਸੋਹਣੀ ਹੈ, 16 17 18 ਦੇ ਵਿੱਚ ਹੋਏਗੀ ਇਹਦੀ ਐਵਰੇਜ ਤਕਰੀਬਨ। ਤੇ ਆਸਕਿੰਗ ਇਹਦੀ ਉਹਦਾ 4 ਲੱਖ ਰੁਪਈਆ ਵਾ ਸਾਡੀ, ਥੋੜਾ ਬਹੁਤਾ ਮਾਨ ਕਰ ਦੇਵਾਂਗੇ।
ਠੀਕ ਹੈ ਜੀ।
ਹੁਣ ਦੇਖੋ ਭਰਾਵਾਂ ਨੂੰ ਜਿਹੜੇ ਆਊਗੇ ਦੂਰੋਂ, ਮਾਨ ਤਾਨ ਤਾਂ ਕਰਨਾ ਹੀ ਪੈਂਦਾ ਵਾ। ਜਿਹੜਾ ਆਊਗਾ ਵੀਡੀਓ ਦੇਖ ਕੇ, ਉਹਨੂੰ ਸਪੈਸ਼ਲ ਮਾਨਤਾਨ ਕੀਤਾ ਜਾਏਗਾ।
ਲੋ ਜੀ, ਕਾਰਾਂ ਤੁਹਾਨੂੰ ਸਾਰੀਆਂ ਦਿਖਾਤੀਆਂ, ਥੱਲੇ ਨੰਬਰ ਚੱਲ ਰਹੇ ਆ, ਇਹਨਾਂ ਨੂੰ ਕੰਟੈਕਟ ਕਰੋ ਕਿਉਂਕਿ ਇਹਨਾਂ ਦੀ ਕਾਰਾਂ ਦਾ ਸਟਾਕ ਬਹੁਤ ਛੇਤੀ ਚੇਂਜ ਹੁੰਦਾ ਆ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।